ਉੱਠਿਆ ਲਾਟ ਬਣ ਉੱਚਾ ਚਿਤਾਂ ਦਾ ਧੂੰਆਂ, ਰੋਂਦੀਆਂ ਨਾ ਦੇਖ ਹੋਣ ਮੁੰਡੇ ਦੀਆਂ ਭੂਆਂ। ਮਾਂ ਪਿਓ ਬੈਠਾ ਦੇਖਿਆ ਲਾਚਾਰ ਦਿਖਾਈ, ਸੱਤ ਸਮੁੰਦਰਾਂ ਪਾਰ ਬੈਠੀ ਭੈਣ ਕੁਰਲਾਈ। ਇੱਕੀਵੀਂ ਸਦੀ ਦੀ ਡੈਣ ਚੰਦਰੀ, ਤੋੜ ਭਰੋਸਾ ਪਾਰ ਗਈ। ਰਲ ਆਸ਼ਿਕ ਨਾਲ ਖੇਹ ਖਾਧੀ, ਪੁੱਤ ਇਕਲੌਤਾ ਜ਼ਹਿਰ ਦੇ ਮਾਰ ਗਈ। ਤਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਨੌਜਵਾਨ ਨਾਲ ਕੀ ਕੁਝ ਵਾਪਰਦਾ ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ। ਆਸ਼ਿਕ ਤੇ ਮਸ਼ੂਕ ਦੋਨੇ ਫੜੇ ਜਾਂਦੇ ਐ ਤੇ ਤੀਜਾ ਉਹ ਬੰਦਾ ਵੀ ਅਰੈਸਟ ਕਰ ਲਿਆ ਜਿਹੜਾ ਇਹਨਾਂ ਨੂੰ ਭਜਾ ਕੇ ਲੈ ਕੇ ਗਿਆ ਸੀ, ਜਿਹੜਾ ਗੱਡੀ ਲੈ ਕੇ ਆਇਆ ਸੀ। ਤਿੰਨ ਬੰਦੇ ਇਹ ਮਾਮਲੇ 'ਚ ਅਰੈਸਟ ਹੋ ਚੁੱਕੇ ਐ ਤੇ ਕੱਲ੍ਹ ਉਸ ਨੌਜਵਾਨ ਦਾ, ਜੋ ਆਪਣੇ ਮਾਤਾ ਪਿਤਾ ਦਾ ਇਕਲੌਤਾ ਸਹਾਰਾ ਸੀਗਾ, ਉਹਦਾ ਅੰਤਿਮ ਸੰਸਕਾਰ ਉਸ ਦੇ ਪਿੰਡ ਵਿੱਚ ਹੀ ਕਰ ਦਿੱਤਾ ਗਿਆ। ਤੇ ਹੋਰ ਜਿਹੜੀ ਇਹਦੇ ਵਿੱਚ ਜਾਣਕਾਰੀ ਆਈ ਹੈ ਕਿ ਮਾਂ ਪਿਓ ਨੇ, ਮੁੰਡੇ ਨੇ ਹਰ ਇੱਕ ਖੁਆਇਸ਼ ਹੈ ਜਿਹੜੀ ਉਸ ਕੁੜੀ ਦੀ ਪੂਰੀ ਕੀਤੀ ਸੀ। ਇੱਥੋਂ ਤੱਕ ਕਿ ਉਸ ਮੁੰਡੇ ਨੇ ਪ੍ਰਾਈਵੇਟ ਨੌਕਰੀ ਵੀ ਕੀਤੀ ਕਿ ਉਹਦੀ ਖੁਆਇਸ਼ ਪੂਰੀ ਕੀਤੀ ਜਾਵੇ, ਕਿਉਂਕਿ ਮੁੰਡਾ ਇਹ ਸੋਚਦਾ ਸੀ ਵੀ ਮੈਂ ਹੋਰ ਕਿੰਨੇ ਕੁ ਘਰੋਂ ਪੈਸੇ ਮੰਗੀ ਜਾਵਾਂ। ਆਪ ਉਹ ਮੁੰਡਾ ਨੌਕਰੀ ਜਾਂਦਾ ਸੀ ਮੋਟਰਸਾਈਕਲ ਤੇ, ਚਾਹੇ ਗਰਮੀ ਹੈ ਚਾਹੇ ਠੰਡ ਹੈ। ਬੈਂਕ ਦੇ ਵਿੱਚ ਬਾਰਾਂ ਕੁ ਹਜ਼ਾਰ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਨੌਕਰੀ ਕਰਦਾ ਸੀ। ਤੇ ਉਸ ਕੁੜੀ ਨੂੰ ਨਵੀਂ ਸਕਾਰਪੀਓ ਘਰਦਿਆਂ ਨੇ ਕਢਵਾ ਕੇ ਦਿੱਤੀ ਸੀ, ਕਿਉਂਕਿ ਜਦੋਂ ਉਹ ਕੈਨੇਡਾ ਤੋਂ ਵਾਪਸ ਆਉਂਦੀ ਹੈ ਤਾਂ ਉਹ ਇੱਕੋ ਗੱਲ ਕਹਿੰਦੀ ਹੈ ਵੀ ਜਾਂ ਤਾਂ ਮੈਂ ਨੌਕਰੀ ਕਰਨੀ ਹੈ ਜਾਂ ਕੋਈ ਮੈਂ ਬਿਜ਼ਨਸ ਕਰਨਾ। ਤਾਂ ਮੁੰਡੇ ਨੇ ਉਸ ਨੂੰ ਬਿਜ਼ਨਸ ਜਿਹੜਾ ਕਰਵਾਤਾ ਬੁਟੀਕ ਦਾ, ਤੇ ਫਿਰ ਜਾਂਦੀ ਉਹ ਸਕਾਰਪੀਓ ਤੇ ਸੀ। ਉਹ ਮੁੰਡਾ ਇੱਕ ਦਿਨ ਵੀ ਨਵੀਂ ਗੱਡੀ ਦੇ ਵਿੱਚ ਬਹਿ ਕੇ ਨਹੀਂ ਗਿਆ ਤੇ ਨਾ ਹੀ ਉਸ ਕੁੜੀ ਨੇ ਕਿਹਾ ਕਿ ਤੁਸੀਂ ਅੱਜ ਆਹ ਗੱਡੀ ਲੈ ਜਾਓ, ਕਿਉਂਕਿ ਉਹ ਤਾਂ ਸੈਟਿੰਗ ਹੀ ਕਿਤੇ ਹੋਰ ਕਰੀ ਬੈਠੀ ਸੀ। ਮਾਂ ਪਿਓ, ਮੁੰਡੇ ਦੇ ਮਾਂ ਪਿਓ ਨੇ ਆਪਣੀ ਧੀ ਪੁੱਤ ਬਣਾ ਕੇ ਉਸ ਕੁੜੀ ਨੂੰ ਰੱਖਿਆ ਤੇ ਉਸ ਮੁੰਡੇ ਨੇ ਉਸ ਤੇ ਭਰੋਸਾ ਕੀਤਾ। ਮੁੰਡਾ ਚੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਹੋਇਆ ਸੀ, ਸੋਚ ਦਾ ਮੁੰਡਾ ਖੁੱਲ੍ਹਾ ਸੀ। ਉਹਦਾ ਭਰੋਸਾ ਦੇਖੋ ਕਿਸ ਤਰ੍ਹਾਂ ਇਸ ਕੁੜੀ ਨੇ ਤੋੜਿਆ। ਕਿੱਡੀ ਚੰਗੀ ਸੋਚ ਦਾ ਮਾਲਕ ਉਹ ਮੁੰਡਾ ਸੀ। ਪੱਚੀ ਕਿੱਲੇ ਉਹਦੇ ਕੋਲੇ ਜ਼ਮੀਨ ਸੀ, ਫਿਰ ਵੀ ਉਸਨੇ ਆਪਣੀ ਪਤਨੀ ਲਈ ਨੌਕਰੀ ਕੀਤੀ, ਕਿਉਂਕਿ ਕਿਤੇ ਨਾ ਕਿਤੇ ਝੇਪ ਮੰਨਣ ਲੱਗ ਗਿਆ ਸੀਗਾ ਕਿ ਮੈਂ ਆਪਣੇ ਪਿਓ ਤੋਂ ਹੋਰ ਪੈਸੇ ਕਿਵੇਂ ਮੰਗੀ ਜਾਵਾਂ, ਵੀ ਚਲੋ ਜੋ ਦਸ ਬਾਰਾਂ ਹਜ਼ਾਰ ਮਹੀਨੇ ਦਾ ਰਲੂਗਾ ਵੀ ਮੈਂ ਆਪਣੀ ਪਤਨੀ ਦੀ ਖੁਆਇਸ਼ ਪੂਰੀ ਕਰ ਲੂੰਗਾ, ਵੀ ਉਹਦਾ ਬਿਜ਼ਨਸ ਚੱਲਣਾ ਚਾਹੀਦਾ। ਪੱਚੀ ਕਿੱਲਿਆਂ ਦਾ ਮਾਲਕ ਗਰਮੀ ਤੇ ਠੰਡ ਦੇ ਵਿੱਚ ਮੋਟਰਸਾਈਕਲ ਤੇ ਬਾਰਾਂ ਹਜ਼ਾਰ ਦੀ ਨੌਕਰੀ ਕਰਨ ਜਾਂਦਾ ਸੀ। ਕਿਹਦੇ ਵਾਸਤੇ? ਜਿਹਤੇ ਉਹ ਭਰੋਸਾ ਕਰਦਾ ਸੀ, ਜਿਹਨੂੰ ਆਪਣੀ ਜ਼ਿੰਦਗੀ ਦਾ ਸੱਚਾ ਹਮਸਫਰ ਉਹ ਮੰਨਦਾ ਸੀ। ਪਰ ਉਸਨੇ ਭਰੋਸੇ ਦਾ ਫਲ ਕੀ ਦਿੱਤਾ ਉਹਦੇ ਪਰਿਵਾਰ ਨੂੰ ਤੇ ਉਸ ਨੂੰ? ਉਹਨੂੰ ਜ਼ਹਿਰ ਦੇ ਕੇ ਆਸ਼ਕ ਨਾਲ ਰਲ ਕੇ ਮਾਰਤਾ। ਕੱਲ੍ਹ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ। ਆਹ ਸਕਰੀਨ ਤੇ ਤੁਸੀਂ ਫੋਟੋਆਂ ਦੇਖ ਹੀ ਲਈਆਂ ਹੋਣੀਆਂ। ਹੁਣ ਸਵਾਲ ਆਉਂਦਾ ਕਿ ਬੰਦਾ ਭਰੋਸਾ ਕੀਹਤੇ ਕਰੇ? ਜੇ ਘਰਦਿਆਂ ਨੇ ਤੁਹਾਨੂੰ ਧੀ ਪੁੱਤ ਮੰਨ ਲਿਆ, ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਕੁੜੀਆਂ ਨੂੰ ਦਾਜ ਪਿੱਛੇ ਤੰਗ ਕਰਦੇ ਆ, ਇਹਨਾਂ ਨੇ ਤਾਂ ਕੋਈ ਦਾਜ ਮੰਗੀ ਨਹੀਂ, ਇਹਨਾਂ ਨੇ ਤਾਂ ਹਰ ਇੱਕ ਖੁਆਇਸ਼ ਪੂਰੀ ਕਰਤੀ।
ਦੂਸਰੇ ਜੋ ਉਹਦੇ ਦੋਸਤ ਨੇ ਮੁੰਡੇ ਦੇ ਇੰਟਰਵਿਊ ਵਿੱਚ ਦੱਸ ਰਹੇ ਹੈ ਕਿ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਉਹ ਘਰੇ ਨਹੀਂ ਆਉਂਦੀ ਸੀ, ਸ਼ਹਿਰ ਦੇ ਵਿੱਚ ਰਹਿੰਦੀ ਸੀ ਤੇ ਮੁੰਡੇ ਨੇ ਫੇਰ ਵੀ ਨਹੀਂ ਕੋਈ ਸਵਾਲ ਕੀਤਾ। ਤਾਂ ਉਹ ਕਹਿੰਦਾ ਸੀ ਵੀ ਇਹਦੇ ਮਾਤਾ ਪਿਤਾ ਢਿੱਲੇ ਰਹਿੰਦੇ ਨੇ, ਜੋ ਉਹ ਕੁੜੀ ਦੱਸਦੀ ਸੀ ਕਿ ਮੈਂ ਤਾਂ ਤਾਂ ਨਹੀਂ ਆ ਸਕਦੀ, ਵੀ ਚਲੋ ਆਪਣਾ ਬਿਜ਼ਨਸ ਚਲਾ ਰਹੀ ਹੈ, ਵੀ ਕੋਈ ਗੱਲ ਨਹੀਂ, ਰੁਝੇਵੇਂ ਨੇ। ਰੋਟੀ ਵੀ ਕਦੇ ਕਦੇ ਉਹ ਆਪਣੇ ਯਾਰਾਂ ਦੋਸਤਾਂ ਤੋਂ ਮੰਗਵਾ ਲੈਂਦਾ ਸੀ। ਐਦੂੰ ਹੋਰ ਸਤਿਕਾਰ ਬੰਦਾ ਕੀ ਦੇਵੇ, ਐਦੂੰ ਹੋਰ ਬੰਦਾ ਆਪਣੀ ਪਤਨੀ ਲਈ ਕੀ ਕੁਝ ਕਰਦੇ? ਤਾਂ ਉਹਨੂੰ ਸਿਲਾ ਦੇਖੋ ਕੀ ਮਿਲਿਆ, ਮੌਤ ਮਿਲੀ ਹੈ। ਤਾਂ ਇਹ ਨੇ ਡੈਣਾਂ ਇੱਕੀਵੀਂ ਸਦੀ ਦੀਆਂ, ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਹਰ ਇੱਕ ਨੂੰ ਝੰਜੋੜ ਕੇ ਇਸ ਘਟਨਾ ਨੇ, ਇਸ ਵੀਡੀਓ ਨੇ ਰੱਖਤਾ, ਜਦੋਂ ਇਹ ਨਿਊਜ਼ ਪਹਿਲੇ ਦਿਨ ਆਉਂਦੀ।